ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਏ ਸੀ ਬਿਆਸ ਦਰਿਆ ਤੇ। ਅੱਜ ਤੇ ਮੈਂ ਨਾ ਬੰਨ੍ਹ ਤੱਕ ਵੀ ਪਾਣੀ ਆ ਵੇਖ, ਤੁਹਾਨੂੰ ਵਿਖਾਣੇ ਚੱਲ ਗਿਆ। ਆਵੇ ਉਹ ਬੰਨ੍ਹ ਤੁਹਾਨੂੰ ਆਹ ਸਫੈਦੇ ਦਿਖਦੇ ਹੋਣੇ, ਉੱਥੋਂ ਤੱਕ ਪਾਣੀ ਚੱਲ ਗਿਆ ਵਾ। ਤੇ ਜਿਹੜੇ ਕੋਈ ਵੀਰ ਹੋਵੇ, ਹੁਣ ਸਾਰੀਆਂ ਇੱਧਰ ਵੀ ਬੈਕਾਂ ਡੁੱਬੀਆਂ ਵਾ, ਪਾਣੀ ਵੜਿਆ ਵਾ। ਪਹਿਲਾਂ ਜਿੱਦਣ ਪਹਿਲਾ ਵਲੌਗ ਪਾਇਆ, ਉਦਣ ਤੇ ਇੱਥੇ ਜੀਰੀਆਂ ਕੋਈ ਦਿਖਦੀਆਂ ਸੀ, ਹੁਣ ਤੇ ਮਸਾਂ 10 ਕੁ ਪਰਸੈਂਟ ਹੀ ਕੋਈ ਰਹਿ ਗਈ, ਕੋਈ ਵਿਰਲੀ ਜਿਹੜੀ ਦਿਖਦੀ ਆ। ਕਹਾਣੀ ਖਤਮ ਹੀ ਆ ਜੀਰੀਆਂ ਦੀ। ਤੇ ਆਵੇ ਇੱਧਰ ਵੀ, ਆਵੇ, ਆਵੇ ਪਾਣੀ ਪਾਣੀ ਆ। ਚਾਰ ਚੁਫੇਰੇ ਪਾਣੀ ਪਾਣੀ ਆ। ਉਹ ਇੱਕ ਆਹ ਬੈਕ ਆ, ਆਵੇ ਆ ਵੀ ਡੁੱਬੀ ਆ। ਇਹ ਹੜ੍ਹ ਦਾ ਰੂਪ ਅਖਤਿਆਰ ਕਰ ਗਿਆ ਵਾ ਇੱਕ ਹਿਸਾਬ ਦਾ। ਪਿਛਲੀ ਵਾਰ ਜਦੋਂ ਇਹਨਾਂ ਪਾਣੀ ਛੱਡਿਆ ਸੀ ਨਾ ਸਟਾਰਟਿੰਗ 'ਚ, ਉਦੋਂ ਇੰਨਾ ਸੀ ਤੇ ਹੁਣ ਓਨਾ ਪਾਣੀ ਹੈਗਾ ਵਾ ਅੱਜ, ਕਿਉਂਕਿ ਪਾਣੀ ਘਟਣ ਦਾ ਨਾਂ ਨਹੀਂ ਲੈਣ ਡਿਆ, ਵਧੀ ਜਾਣ ਡਿਆ, ਵਧੀ ਜਾਣ ਡਿਆ। ਕੈਮਰੇ 'ਚ ਜੇ ਤੁਹਾਨੂੰ ਘੱਟ ਦਿਖਦਾ ਹੋਊਗਾ, ਜਿੱਧਰ ਨੂੰ ਨਿਗਾਹ ਜਾਂਦੀ ਪਾਣੀ ਪਾਣੀ ਆ। ਹੁਣ ਬੰਨ੍ਹ ਇੱਥੋਂ 3 ਕਿਲੋਮੀਟਰ ਦੀ ਦੂਰੀ ਤੇ ਆ, ਉਤਨੇ ਏਰੀਏ 'ਚ ਪਾਣੀ ਵੜਿਆ ਵਾ। ਚਲੋ ਕਈਆਂ ਦੇ ਬੰਨ੍ਹ ਹੁੰਦੇ ਕੰਢਿਆਂ ਤੇ ਕੋਈ 8-10 ਫੁੱਟ ਵਾਲਾ, ਉਹਦੇ ਨਾਲ ਥੋੜ੍ਹਾ ਕੰਟਰੋਲ ਆ, ਤੇ ਨਹੀਂ ਤਾਂ ਔਖਾ ਹੀ ਆ, ਜੀਰੀਆਂ ਦਾ ਔਖਾ ਬਾਈ ਜੀ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰ ਲਿਓ। ਤੇ ਬਾਈ ਜੀ, ਜਿਹੜਾ ਵੀ ਆਪਣਾ ਕਿਸੇ ਦਾ ਹੈਗਾ ਵਾ ਸੰਦ ਭਾਂਡਾ ਤੇ ਰਹਿ ਗਿਆ, ਉਹ ਵੀ ਕੱਢ ਲਓ, ਕਿਉਂਕਿ ਝੋਨੇ ਖਤਮ ਜੇ, ਖਤਮ ਕਹਾਣੀ। ਜਿਹੜੇ ਬਚੇ ਉਹ ਜਦੋਂ ਪਾਣੀ ਕਿਤੇ ਲੱਥਾ ਤੇ ਉਹ ਕੀ ਕਹਿੰਦੇ ਹੁੰਦੇ ਆ ਆਪਣੇ, ਉਹਨੇ ਚਮਾਸੇ ਨੇ ਲੈ ਬਹਿਣੇ ਆ। ਹੁਣ ਅਗਲਾ ਆ 16 ਤਰੀਕ ਨੂੰ ਸੰਗਰਾਂਦ ਆ, ਆ ਚੱਲੀ ਆ, ਤੇ ਉਦਣ ਨੂੰ ਚਮਾਸੇ ਲੱਗਣੇ ਸ਼ੁਰੂ ਹੋ ਜਾਣੇ ਆ। ਪਾਣੀ ਹੱਦੋਂ ਪਰੇ ਵਧਿਆ ਵਾ। ਹੁਣ ਇੱਥੋਂ ਸਾਰੀਆਂ ਮੋਟਰਾਂ ਜਿਹੜੀਆਂ ਵੀ ਨਾ ਡੁੱਬੀਆਂ ਵਾ, ਤਕਰੀਬਨ ਡੋਬਾ ਲੱਗਾ ਵਾ। ਆਹ ਵੇਖੋ, ਤੁਹਾਨੂੰ ਦਿਖਦੀ ਹੋਣੀ ਆ, ਦੂਰ ਦੂਰ ਤੱਕ ਹੀ ਡੋਬੇ ਲੱਗੇ ਆ। ਉਹ ਵੇਖ, ਕਿੱਥੋਂ ਕਿੱਥੋਂ ਤੱਕ ਪਾਣੀ ਚੱਲ ਗਿਆ ਵਾ। ਝੋਨੇ ਦੀ ਖਤਮ ਕਹਾਣੀ ਆ। ਆਹ ਵੇਖੋ, ਇੱਥੋਂ ਪਾਣੀ ਤੁਹਾਨੂੰ ਦਿਖਦਾ ਹੋਣਾ, ਚਾਰ ਚੁਫੇਰੇ ਪਾਣੀ ਪਾਣੀ ਆ। ਆਹ ਵੇਖ ਲਓ ਇੱਧਰ ਵੀ ਜੀਰੀ ਦੀ ਖਤਮ ਕਹਾਣੀ ਜੀ। ਪਹਿਲਾਂ ਦੱਸ ਦਈਏ ਬਾਈ ਜੀ, ਹੜ੍ਹ ਆਇਆ ਵਾ, ਹੜ੍ਹ ਹੀ ਆ ਹੁਣ ਇਹ, ਹੜ੍ਹ ਤੋਂ ਘੱਟ ਤਾਂ ਹੈ ਨਹੀਂ ਕੁਛ ਵੀ, ਕਿਉਂਕਿ ਫਲੱਡ ਆਇਆ ਵਾ। ਇਹ ਹੈਗਾ ਵਾ ਢਿੱਲਵਾਂ ਤੋਂ ਲੈ ਕੇ ਨਡਾਲਾ ਏਰੀਆ। ਇੱਥੇ ਤਾਂ ਡੁੱਬੀ ਪਈ ਜੇ ਜੀਰੀ ਜਿੰਨੀ ਵੀ ਹੈਗੀ ਆ, ਸਭ ਡੁੱਬੀਆਂ ਫਸਲਾਂ।
ਕਮ ਸੇ ਕਮ ਵੀ ਇੱਥੇ ਜ਼ਿਆਦਾ ਨਹੀਂ, 5 ਫੁੱਟ ਪਾਣੀ ਹੈਗਾ ਜੀ, 5-5 ਫੁੱਟ ਪਾਣੀ ਆ, 5 ਤੋਂ ਵੀ ਵੱਧ ਆ। ਜਿਹੜੀਆਂ ਇੱਥੇ ਨੀਵੀਆਂ ਥਾਵਾਂ ਤੇ ਰੁਕ ਕੇ ਤਾਂ ਚੜ੍ਹਿਆ ਵਾ, ਕਮ ਸੇ ਕਮ ਉੱਥੇ ਤਾਂ ਉਹ ਤਾਂ 6-6 ਫੁੱਟ ਡੂੰਘੀਆਂ ਵਾ, ਹੈ ਨਾ। 5-6 ਫੁੱਟ ਤੋਂ ਉੱਪਰ ਹੀ ਆ ਪਾਣੀ ਐਸ ਵੇਲੇ, ਤੇ ਇੰਨਾ ਪਾਣੀ ਚੱਲਣ ਡਿਆ ਵਾ। ਤੇ ਆਹ ਜਿਹੜਾ ਦਰਖਤ ਤੁਹਾਨੂੰ ਇੱਥੇ ਆਹ ਦਿਖਣ ਡਿਆ ਹੋਣਾ ਵਾ, ਆਹ ਜਿਹੜਾ ਵੱਡਾ ਜਿਹਾ, ਆਹ ਵਾਲਾ, ਇੱਥੇ ਪਹਿਲਾਂ ਜੀਰੀ ਦਿਖਦੀ, ਜਿੱਦਣ ਪਹਿਲੇ ਦਿਨ ਵਲੌਗ ਪਾਇਆ ਸੀ ਦੂਜਾ, ਤੇ ਉਦੋਂ ਦਿਖਦੀ। ਹੁਣ ਸਾਰੇ ਹੀ ਬੰਨੇ ਪਾਣੀ ਪਾਣੀ ਆ, ਪਾਣੀ ਹੀ ਪਾਣੀ ਦਿਸਦਾ, ਹੋਰ ਕੁਛ ਨਹੀਂ ਨਜ਼ਰ ਆਉਂਦਾ। ਤੇ ਹੁਣ ਜਿਹੜੇ ਬੈਕਾਂ ਤੇ ਹੁੰਦੇ ਆ, ਬੜਾ ਔਖਾ, ਜਦੋਂ ਘਰ ਛੱਡ ਕੇ ਦੂਜੀ ਥਾਂ ਜਾਣਾ, ਨੁਕਸਾਨ ਹੁੰਦਾ ਵਾ। ਕਈਆਂ ਵੀਰਾਂ ਦੇ ਬੰਨ੍ਹ ਵੀ ਟੁੱਟੇ ਆ, ਤੇ ਉਹਨਾਂ ਨੂੰ ਵੀ ਮਿੱਟੀ ਦੀ ਸੇਵਾ ਪਹੁੰਚਾਓ, ਇੱਕ ਦੂਜੇ ਦਾ ਸਾਥ ਦਿਓ। ਬਾਈ ਜੀ, ਇੱਥੇ ਬੰਨ੍ਹ ਹੈ ਨਹੀਂ ਗਾ, ਇੱਥੇ ਪਾਣੀ ਛੇਤੀ ਜਾਂਦਾ ਵਾ, ਬੰਨ੍ਹ ਦੂਰ ਆ ਇੱਥੋਂ। ਜਿਹੜਾ ਕਈਆਂ ਦੇ ਆਰਜੀ ਬੰਨ੍ਹ ਹੁੰਦੇ ਨਾ, ਉਹ ਨਹੀਂ ਹੈਗਾ। ਆਹ ਵੇਖ ਲਓ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਤੁਹਾਨੂੰ ਹੁਣ ਅੱਗੇ, ਉਸ ਤੋਂ ਅੱਗੇ ਆਣ ਕੇ ਵੀ ਦਿਖਾ ਤਾ। ਇੱਧਰ ਵੀ ਪਾਣੀ ਆ। ਆਹ ਵੇਖ ਲਓ, ਚਾਰ ਚੁਫੇਰੇ ਪਾਣੀ ਹੀ ਪਾਣੀ ਆ। ਇੱਕ ਅੰਕਲ ਦੱਸਣ ਡਏ, ਕਹਿੰਦਾ ਢਿਲਵਾਂ ਵਾਲੀ ਸਾਈਡ ਤੋਂ ਬੰਨ੍ਹ ਟੁੱਟਿਆ ਵਾ। ਤੇ ਬਾਈ ਜੀ, ਮਿੱਟੀ ਪੁੱਟੀ ਦੀ ਉਹਨਾਂ ਨੂੰ ਲੋੜ ਆ ਤਾਂ ਪਹੁੰਚਾਓ। ਹੁਣ ਆਹ ਵੇਖ ਲਓ, ਪਾਣੀ ਹੀ ਪਾਣੀ ਆ ਚਾਰ ਚੁਫੇਰੇ। ਹਾਂ, ਇੱਧਰ ਵੇਖ ਲਓ, ਆ ਜ਼ੂਮ ਆਊਟ ਕਰਕੇ ਵੀ ਦਿਖਾਉਂਦੇ ਆ। ਆਹ ਵੇਖ ਲਓ, ਪਾਣੀ ਹੀ ਪਾਣੀ ਆ। ਆਹ ਸਭ ਡੁੱਬਿਆ ਪਿਆ ਵਾ। ਅੰਕਲ ਇੱਕ ਦੱਸਣ ਡਿਆ ਸੀ, ਉਹਨੂੰ ਫੋਨ ਆਇਆ, ਕਹਿੰਦਾ ਢਿਲਵਾਂ ਵਾਲੀ ਸਾਈਡ ਤੋਂ ਬੰਨ੍ਹ ਟੁੱਟਿਆ। ਤਾਂ ਬਾਈ ਮਿੱਟੀ ਮੁੱਟੀ ਜਿੱਦਾਂ ਬੋਰੇ ਬਾਰੇ ਭਰ ਕੇ ਪਹੁੰਚਾ ਕੇ ਬਣਾ ਦਿਓ, ਕਿਉਂਕਿ ਜਿਹੜੀਆਂ ਚਲੋ ਹੁਣ ਬੰਨ੍ਹ ਦੇ ਅੰਦਰਲੇ ਬੰਨੇ ਵਾਲੀਆਂ ਤਾਂ ਖਰਾਬ ਹੋਈਆਂ, ਦੂਜੀਆਂ ਤਾਂ ਬਚ ਜਾਣ, ਕਿਉਂਕਿ ਪੱਕੀਆਂ ਉਹਨਾਂ ਦੇ ਸਿਰ ਤੇ ਹੀ ਆ ਹੁਣ ਤਾਂ। ਹੈਂ, ਆਹ ਜਿਹੜੇ ਵੇਖ ਲਓ ਬਰੇਤੇ 'ਚ ਕਾਹੀ ਜੀ ਨਹੀਂ ਡੁੱਬੀ, ਬਾਹਰ ਦੂਵੀਆਂ ਵੇਖ ਲਓ, ਉਹ ਡੁੱਬ ਗਈਆਂ ਜੇ ਫਸਲਾਂ, ਇਹ ਨਹੀਂ ਡੁੱਬਿਆ। ਹੈਂ, ਤੇ ਬਾਈ ਜੀ, ਜਿੰਨਾ ਵੀ ਅਗਲੇ ਦੀ ਮਦਦ ਕਰੋ, ਕਿਉਂਕਿ ਇੱਕ ਦੂਜੇ ਦੀ ਮਦਦ ਨਾਲ ਹੀ ਆ, ਕਿਉਂਕਿ ਇਕੱਲਾ ਇਨਸਾਨ ਕੁਛ ਨਹੀਂ ਕਰ ਸਕਦਾ, ਠੀਕ ਨਹੀਂ? ਤੇ ਹੁਣ ਵੇਖ ਲਓ ਇਹ ਨੁਕਸਾਨ ਕਿੰਨਾ ਵਾ, ਹੁਣ ਖਰਚਾ ਕਿੰਨਾ ਹੋਇਆ ਜੀਰੀਆਂ ਤੇ, ਹੈ ਨਾ, ਤੇ ਸਭ ਖਤਮ। ਇਹ 23 ਵਾਲਾ ਸਿਸਟਮ ਹੀ ਆ ਹੁਣ, ਹਿਸਾਬ ਲਾ ਲਓ ਤੁਸੀਂ ਕਿ ਹੁਣ ਕਣਕਾਂ ਹੀ ਆ, ਚਾਰ ਪੈਸੇ ਬਚਾਉਣਗੀਆਂ।
ਤੇ ਆਹ ਵੀ ਇੱਥੋਂ ਵੀ ਮੀਂਹ ਨੇ ਕਿੰਨਾ ਰੋੜ੍ਹ ਪਾਇਆ ਵਾ। ਰੇਤ ਪਾ ਦੇ ਭਾਵੇਂ ਉੱਧਰ ਨੂੰ, ਜਿੱਥੇ ਜਿੱਥੇ ਪਾਣੀ ਆ, ਨੀਵਿਆਂ ਥਾਵਾਂ ਤੇ ਰੇਤ ਪਾਊਗਾ, ਜਿੱਦਾਂ ਘੁੰਮਣ ਘੇਰੀਆਂ ਪੈਣ ਡਈਆਂ ਵਾ। ਤੇ ਵੀਰੇ, ਜਿਹੜੇ ਵੀ ਦਰਿਆਵਾਂ 'ਚ ਜਿਨ੍ਹਾਂ ਦੇ ਨੇੜੇ ਰਹਿੰਦੇ ਨਾ, ਨੇੜਲੇ ਏਰੀਆ 'ਚ ਜਿਹੜਾ ਕੋਈ ਬੈਠਾ, ਉਹ ਵੀਰੇ ਨਿਕਲ ਜਿਓ, ਕੁਛ ਨਹੀਂ ਹੁੰਦਾ। ਹੁਣ ਜੋ ਵਾ ਉਹ ਸਾਰਿਆਂ ਦੇ ਨਾਲ ਹੀ ਆ। ਕੋਈ ਮਨ ਤੇ ਨਾ ਲਾਇਓ ਕਿਉਂਕਿ ਇਹ ਰੱਬ ਕੁਦਰਤ ਦੀ ਮਾਰ ਹੈ ਨਾ, ਇਹਨੂੰ ਇਹਦੇ ਅਗਾੜੀ ਜ਼ੋਰ ਨਹੀਂ ਹੈਗਾ, ਰੱਬ ਅਗਾੜੀ ਕਿਸੇ ਦਾ ਜ਼ੋਰ ਨਹੀਂ ਚੱਲਦਾ ਬਾਈ ਜੀ। ਤੇ ਰਾਤ ਬਰਾਤੇ ਇੱਕ ਦੂਜੇ ਦੀ ਕੰਟੈਕਟ 'ਚ ਰਹੋ ਤੇ ਜਿੱਦਾਂ ਵੀ ਕਿਸੇ ਨੂੰ ਕਿਸੇ ਤਰੀਕੇ ਦੀ ਲੋੜ ਆ, ਪਹੁੰਚਾਓ, ਹੈ ਨਾ। ਤੇ ਕਿਉਂਕਿ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਆ, ਇਕੱਲਾ ਬੰਦਾ ਕੁਛ ਨਹੀਂ ਬਾਈ ਜੀ ਕਰ ਸਕਦਾ, ਠੀਕ ਹੈ ਨਾ। ਤੇ ਨਿਕਲ ਜਿਓ, ਜੋ ਵੀ ਡੰਗਰ ਹੈਗਾ, ਕੋਈ ਚੀਜ਼ ਰਹਿ ਗਈ ਆ, ਕੱਢ ਲਓ, ਕਿਉਂਕਿ ਉਹ ਟਰਾਂਸਫਾਰਮਰ ਲੱਗੇ ਆ, ਜਿਹੜੇ ਟਰਾਂਸਫਾਰਮਰਾਂ ਨੂੰ ਪਾਣੀ ਲੱਗਾ ਵਾ, ਡੁੱਬੇ ਆ, ਕਿਤੇ 2 ਇੰਚੀ ਨੀਵਾਂ ਹੋਊਗਾ। ਪਾਣੀ ਵੱਧਦਾ ਵਾ ਰੋਜ਼ ਹੀ, ਘਟਦਾ ਨਹੀਂ ਹੈਗਾ, ਘਟਣ ਦਾ ਨਾਂ ਨਹੀਂ ਲੈਂਦਾ। ਹਾਂ, ਤੇ ਘਟਦਾ ਨਹੀਂ ਜੇ ਹੈਗਾ ਤੇ ਪਾਣੀ ਚੜ੍ਹਿਆ ਵਾ, ਚੜ੍ਹਦਾ ਹੀ ਆ, ਘਟਦਾ ਨਹੀਂ ਹੈਗਾ ਬਾਈ ਜੀ। ਤੇ ਅਗਾੜੀ ਰੱਬ ਜਾਣਦਾ ਹੁਣ। ਪਾਣੀ ਮਿੱਟੀ ਰੰਗਾ ਲਾਲ ਹੀ ਆਉਣ ਡਿਆ। ਹਾਂ, ਜਿਹੜੇ ਬੰਨਾਂ ਦੇ ਲਾਗੇ ਰਹਿੰਦੇ ਆ, ਆਪਣੀ ਮਿੱਟੀ ਮੁੱਟੀ ਦਾ ਅਰੇਂਜਮੈਂਟ ਕਰਕੇ ਰੱਖੋ ਤੇ ਬੋਰੇ ਬਾਰੇ ਭਰ ਕੇ ਰੱਖੋ। ਰਾਤ ਵੀ ਗੇੜਾ ਮਾਰਿਆ ਕਰੋ ਵਾਰੀ ਵਾਰੀ ਸਿਰ, ਹੈਂ, ਕਿਉਂਕਿ ਬੰਨ੍ਹ ਦਾ ਹੀ ਆ ਹੁਣ, ਬੰਨ੍ਹ ਦਾ ਨਿਗਰਾਨੀ ਰੱਖੋ, ਮੇਨ ਬੰਨ੍ਹ ਵਾ ਹੁਣ, ਕਿਉਂਕਿ ਇਹਨੇ ਤੇ ਪਾਣੀ ਨੇ ਤਾਂ ਆਪਣਾ ਕੰਮ ਕਰ ਦੇਣਾ, ਹੈ ਨਾ। ਪਰ ਚਲੋ ਠੀਕ ਆ ਕਿ ਇੱਕ ਦੂਜੇ ਦਾ ਸਾਥ ਜ਼ਰੂਰੀ ਆ, ਸੋ ਠੀਕ ਕਿ ਨਹੀਂ? ਆਹ ਵੇਖੋ ਹੁਣ ਇੱਧਰ ਵੀ ਪਾਣੀ ਪਾਣੀ ਆ। ਆਹ ਵਿੱਚ ਤੁਹਾਨੂੰ ਪਪੂਲਰ ਲੱਗੇ ਆ, ਇਹ ਵੀ ਅੱਧੇ ਵੱਧ ਅੱਧੇ ਅੱਧੇ ਡੁੱਬੇ ਆ। ਹੈਂ, ਜੀਰੀਆਂ ਖਤਮ ਆ, ਆਪਣੀ ਵੀ ਜੀਰੀਆਂ ਉੱਧਰ ਹੈਗੀਆਂ, ਖਤਮ ਆ ਬਾਈ ਜੀ, ਹੋ ਗਿਆ ਕੰਮ ਉਹਨਾਂ ਦਾ ਵੀ। ਆਹ ਕੋਈ ਵਿਰਲੀਆਂ ਵਾਂਝੀਆਂ ਬਚੀਆਂ, ਜੇ ਤੇ ਪਾਣੀ ਹੋਰ ਇਹਨਾਂ ਨੇ ਇੱਥੋਂ ਵਧਾ ਤਾ ਤੇ ਉਹ ਵੀ ਗਈਆਂ। ਹਜੇ ਤਾਂ ਕਿਉਂਕਿ ਪਤਾ ਨਹੀਂ ਅਜੇ ਕਿੰਨੇ ਦਿਨ ਚੱਲੇ, ਕਹਿ ਨਹੀਂ ਸਕਦੇ। ਚਲੋ ਪਰਮਾਤਮਾ ਮਿਹਰ ਕਰੇ, ਬਚਾਅ ਹੋ ਜੇ, ਜੇ ਤੇ ਜਿਹੜੀਆਂ ਬਚੀਆਂ, ਚੱਲ ਜਿਨ੍ਹਾਂ ਦੀਆਂ ਬਚੀਆਂ ਬਚ ਜਾਣ। ਚਲੋ ਜਿਨ੍ਹਾਂ ਦਾ ਤੇ ਹੋਇਆ ਨੁਕਸਾਨ, ਉਹ ਤਾਂ ਹੈ ਹੀ ਆ। ਕਈਆਂ ਦੀਆਂ ਵੀਡੀਓ ਵੇਖੀਆਂ, ਪਿੰਡਾਂ 'ਚ ਪਾਣੀ ਵੜਿਆ ਵਾ, ਅਜੇ ਆਪਣੀ ਨਿਕਲੇ ਨਹੀਂ ਵੀਰ ਜੀ ਬੈਕਾਂ ਤੋਂ। ਅੰਕਲ ਜੀ, ਜੋ ਵੀ ਸਿਆਣੇ ਨੇ, ਬੱਚੇ ਨੇ ਵੀਰ, ਨਿਕਲ ਜੋ।
ਕਿਉਂਕਿ ਆਪਣਾ ਚਲੋ ਜੋ ਤੇ ਮਾਲਕ ਨੇ, ਹੁਣ ਮਾਲਕ ਦੀ ਮਰਜ਼ੀ ਆ ਨਾ ਜਿਹੜੀ, ਕੁਦਰਤ ਦੇ ਅੱਗੇ ਜ਼ੋਰ ਨਹੀਂ, ਜਿਹੜਾ ਨੁਕਸਾਨ ਹੋਣਾ ਉਹ ਤੇ ਚਲੋ ਹੋ ਗਿਆ। ਤੇ ਆਪਦਾ ਆਪਾ ਬਚਾਓ ਤੇ ਨਿਕਲ ਜਾਓ। ਉਹ ਮਦਦ ਦੀ ਗੁਹਾਰ ਲਾਉਂਦੇ ਨੇ ਤੇ ਇੱਕ ਦੂਜੇ ਦੀ ਮਦਦ ਕਰੋ, ਠੀਕ ਹੈ ਨਾ? ਤੇ ਆਪਣਾ ਸੁਰੱਖਿਆ ਥਾਵਾਂ ਤੇ ਉੱਚੀਆਂ ਤੇ ਥੱਲੇ ਜਾਓ। ਪਾਣੀ ਦਾ ਤੁਹਾਨੂੰ ਦੇ ਰਹੇ ਆ, ਇਹ ਹੈਗਾ ਆਪਣਾ ਬਿਆਸ ਦਰਿਆ, ਆਪਣੇ ਪਿੰਡ ਦੇ ਨਾਲ ਹੀ ਆ। ਆਪਣੇ ਪਿੰਡ ਤੋਂ 500 ਮੀਟਰ ਦੂਰ ਆ ਸਾਰਾ, 500 ਮੀਟਰ ਦੀ ਦੂਰੀ ਤੇ ਆ। ਇਹ ਆਪਾਂ ਕੰਢੇ ਤੇ ਆਏ ਹਲੇ ਬਿਆਸ ਦਰਿਆ ਦੇ। ਤੇ ਬਾਈ ਜੀ, ਜ਼ਰੂਰ ਇੱਕ ਦੂਜੇ ਦਾ ਸਾਥ ਦਿਓ, ਜਿਹੜੇ ਹੈਗੇ ਆ ਨਾ ਅਜੇ ਵੀ ਬੈਕਾਂ 'ਚ ਹੈਗੇ ਆ, ਉਹ ਨਿਕਲ ਜਿਓ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ। ਤੇ ਰੋਜ਼ ਇਹਦੀ ਇਹੋ ਹੀ ਵਾਈ ਸੁਣਨ ਨੂੰ ਆਉਂਦੀ ਆ ਕਿ ਵਧਣਾ, ਵਧਣਾ, ਵਧਣ ਹੀ ਡਿਆ, ਘਟਣ ਦਾ ਤਾਂ ਨਾਂ ਨਹੀਂ ਲੈਣ ਡਿਆ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।